ਤੇ ਉਧਰ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਦੇ ਵੱਲੋਂ ਇੱਕ ਪੋਸਟ ਪਾਈ ਗਈ। ਉਹਨਾਂ ਦੇ ਵੱਲੋਂ ਇੱਕ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਜਿਸ ਤੇ ਘਮਸਾਨ ਮਚ ਗਿਆ ਏ। bikram majithia ਨੇ ਪੰਜਾਬ ਸਰਕਾਰ ਦੇ ਮੰਤਰੀ dr ravjot singh ਦੀਆਂ ਕਥਿਤ ਤਸਵੀਰਾਂ ਪੋਸਟ ਕੀਤੀਆਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ, ਤੇ ਮੰਤਰੀ dr ravjot singh ਨੇ ਵਾਇਰਲ ਫੋਟੋਆਂ ਨੂੰ AI generated ਫੋਟੋਆਂ ਦੱਸਿਆ ਏ। ਮੰਤਰੀ dr ravjot singh ਦੇ ਵੱਲੋਂ bikram majithia ਤੇ ਪਲਟਵਾਰ ਵੀ ਕੀਤਾ ਗਿਆ ਕਿ ਦਲਿਤ ਹੋਣ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। dr ravjot ਦੇ ਵੱਲੋਂ ਕਿਹਾ ਗਿਆ ਕਿ ਘਟੀਆ ਸਾਜ਼ਿਸ਼ ਖਿਲਾਫ ਉਹ ਸਖਤ ਕਾਨੂੰਨੀ ਕਾਰਵਾਈ ਕਰਨਗੇ ਅਤੇ ਉਹ FIR ਵੀ ਕਰਵਾਉਣਗੇ ਤੇ ਮਾਣਹਾਨੀ ਦਾ ਮੁਕੱਦਮਾ ਵੀ ਕਰਨਗੇ। dr ravjot ਦੇ ਵੱਲੋਂ ਪਲਟਵਾਰ ਕੀਤਾ ਗਿਆ bikram majithia ਨੂੰ ਲੈ ਕੇ, ਤੇ dr ravjot ਨੇ ਕਿਹਾ ਕਿ ਘਟੀਆ ਹਰਕਤ ਕਰਨ ਵਾਲਿਆਂ ਨੂੰ ਮੈਂ ਮੁਆਫ ਨਹੀਂ ਕਰਾਂਗਾ। dr ravjot ਨੇ ਕਿਹਾ ਕਿ ਲੁਧਿਆਣਾ ਜ਼ਿਮਨੀ ਚੋਣ ਤੋਂ ਪਹਿਲਾਂ ਵਿਰੋਧੀਆਂ ਨੇ ਇਹ ਗਿਰੀ ਹੋਈ ਹਰਕਤ ਕੀਤੀ ਹੈ ਤੇ ਹਾਰ ਦੇ ਡਰ ਤੋਂ ਗਲਤ ਹਰਕਤਾਂ ਵਿਰੋਧੀ ਕਰ ਰਹੇ ਨੇ। ਗਿਰੇ ਹੋਏ ਆਗੂਆਂ ਦੇ ਫੈਲਾਏ ਝੂਠ ਅਤੇ ਗੰਦਗੀ ਤੋਂ ਸੁਚੇਤ ਰਹਿਣ ਲਈ ਕਿਹਾ ਹੈ। dr ravjot FIR ਵੀ ਦਰਜ ਕਰਾਉਣਗੇ। ਦੁਪਹਿਰ 2:30 ਵਜੇ ਕੈਬਨਿਟ ਮੰਤਰੀ dr ravjot ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ bikram majithia ਦੇ ਵੱਲੋਂ ਆਪਣੇ ਐਕਸ ਤੇ ਕੈਬਨਿਟ ਮੰਤਰੀ dr ravjot singh ਦੀਆਂ ਕਥਿਤ ਇਤਰਾਜ਼ਯੋਗ ਤਸਵੀਰਾਂ ਅਪਲੋਡ ਕੀਤੀਆਂ ਗਈਆਂ ਨੇ ਅਤੇ ਕਈ ਸਵਾਲ ਚੁੱਕੇ ਗਏ ਨੇ। ਨਾਲ ਹੀ ਮੰਤਰੀ ਨੂੰ ਪਾਰਟੀ ਚੋਂ ਬਾਹਰ ਕੱਢਣ ਤੇ ਡਿਸਮਿਸ ਕਰਨ ਦੀ ਮੰਗ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ ਮੰਤਰੀ dr ravjot singh ਨੇ ਆਪਣਾ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਇਹਨਾਂ ਤਸਵੀਰਾਂ ਨੂੰ AI generated ਦੱਸਿਆ ਤੇ ਐਕਸ ਵਾਈਫ ਦੀਆਂ ਤਸਵੀਰਾਂ ਉਹਨਾਂ ਨੇ ਕਿਹਾ ਕਿ AI ਦੇ ਨਾਲ ਜਨਰੇਟ ਕਰਕੇ ਇਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਨੇ ਤੇ ਮੈਂ ਕਦੇ ਮੁਆਫ ਨਹੀਂ ਕਰਾਂਗਾ ਅਜਿਹੀ ਘਟੀਆ ਹਰਕਤ ਕਰਨ ਵਾਲਿਆਂ ਨੂੰ। ਤੇ ਲੁਧਿਆਣਾ ਜ਼ਿਮਨੀ ਚੋਣ ਕਾਰਨ ਵਿਰੋਧੀਆਂ ਦੇ ਵੱਲੋਂ ਇਹ ਗਿਰੀ ਹੋਈ ਹਰਕਤ ਕੀਤੀ ਗਈ ਹੈ। ਹਾਰ ਦੇ ਡਰ ਤੋਂ ਗਲਤ ਹਰਕਤਾਂ ਕੀਤੀਆਂ ਗਈਆਂ ਨੇ ਅਤੇ ਗਿਰੇ ਹੋਏ ਆਗੂਆਂ ਦੇ ਫੈਲਾਏ ਝੂਠ ਅਤੇ ਗੰਦਗੀ ਤੋਂ dr ravjot ਨੇ ਆਮ ਲੋਕਾਂ ਨੂੰ ਸੁਚੇਤ ਰਹਿਣ ਲਈ ਕਿਹਾ। dr ravjot FIR ਦਰਜ ਕਰਾਉਣਗੇ। ਦੁਪਹਿਰ 2:30 ਵਜੇ ਕੈਬਨਿਟ ਮੰਤਰੀ dr ravjot ਇਸ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ। ਤਾਂ dr ravjot singh ਨੇ ਲਿਖਿਆ ਕਿ ਇਹ ਬੁਖਲਾਹਟ ਦੇ ਵਿੱਚ ਆ ਕੇ ਵਿਰੋਧੀਆਂ ਦੇ ਵੱਲੋਂ ਕੀਤੀ ਹੋਈ ਹਰਕਤ ਹੈ। ਕਥਿਤ ਤਸਵੀਰਾਂ ਨੇ dr ravjot ਦੀਆਂ, ਜਿਸ ਨੂੰ ਲੈ ਕੇ bikram majithia ਦੇ ਵੱਲੋਂ ਸਵਾਲ ਚੁੱਕੇ ਗਏ ਤੇ ਦੂਜੇ ਪਾਸੇ ਹੁਣ dr ravjot ਦਾ ਵੀ ਇਸ ਸੰਬੰਧੀ ਪ੍ਰਤੀਕਰਮ, ਉਹਨਾਂ ਦਾ ਰਿਐਕਸ਼ਨ, ਜਿਸ ਦੇ ਵਿੱਚ ਉਹਨਾਂ ਇਹਨਾਂ ਤਸਵੀਰਾਂ ਨੂੰ AI generated ਦੱਸਿਆ ਏ, ਕਿਹਾ ਏ ਕਿ ਵਿਰੋਧੀ ਬੁਖਲਾ ਚੁੱਕੇ ਨੇ, ਲੁਧਿਆਣਾ ਜ਼ਿਮਨੀ ਚੋਣ ਕਰਕੇ ਗਿਰੀ ਹੋਈ ਹਰਕਤ ਵਿਰੋਧੀਆਂ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਸੰਬੰਧੀ 2:30 ਵਜੇ ਪ੍ਰੈਸ ਕਾਨਫਰੰਸ ਕਰਨਗੇ, ਨਾਲ ਹੀ ਮਾਣਹਾਨੀ ਦਾ ਮੁਕੱਦਮਾ ਦਾਇਰ ਕਰਾਉਣਗੇ, FIR ਵੀ ਕਰਵਾਈ ਜਾਵੇਗੀ dr ravjot ਦੇ ਵੱਲੋਂ।
ਤੇ ਇਸ ਦੇ ਨਾਲ ਹੀ ਡਾਕਟਰ ਰਵਜੋਤ ਵਾਲੇ ਮਾਮਲੇ ਨੂੰ ਲੈ ਕੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ aman arora ਦਾ ਵੀ ਪਲਟਵਾਰ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮਜੀਠੀਆ ਦੇ ਲੰਗਾਹ ਬਾਰੇ ਕੀ ਵਿਚਾਰ ਨੇ। aman arora ਨੇ ਮੋੜਵਾਂ ਸਵਾਲ bikram majithia ਨੂੰ ਕੀਤਾ ਏ ਕਿ ਇੰਨੀ ਜ਼ਿਆਦਾ ਹਲਕੀ ਰਾਜਨੀਤੀ ਨਹੀਂ ਕਰਨੀ ਚਾਹੀਦੀ। aman arora ਨੇ ਕਿਹਾ ਕਿ ਇਹ ਸਭ ਚੋਣਾਂ ਦੇ ਸਮੇਂ ਹੀ ਕਿਉਂ ਨਿਕਲ ਕੇ ਆਉਂਦਾ ਏ। aman arora ਦੇ ਵੱਲੋਂ ਇਹ ਸਵਾਲ ਕੀਤਾ ਗਿਆ। ਇਹ ਲੋਕ ਹੁਣ ਬੈੱਡਰੂਮਾਂ ਤੱਕ ਵੀ ਪਹੁੰਚ ਗਏ ਨੇ। aman arora ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ ਤੇ ਉਹਨਾਂ ਦੇ ਵੱਲੋਂ bikram majithia ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ ਹੈ। ਤਾਂ bikram majithia ਦੇ ਵੱਲੋਂ ਪੋਸਟ ਪਾਈ ਗਈ, ਜਿਸ ਤੋਂ ਬਾਅਦ ਹੁਣ ਜਵਾਬ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਦਿੱਤਾ ਗਿਆ। ਮੰਤਰੀ aman arora ਦੇ ਵੱਲੋਂ ਪਲਟਵਾਰ ਕੀਤਾ ਗਿਆ। bikram majithia ਨੂੰ ਪੁੱਛਿਆ ਗਿਆ ਕਿ ਸੁੱਚਾ ਸਿੰਘ ਲੰਗਾਹ ਬਾਰੇ ਤੁਹਾਡੇ ਕੀ ਵਿਚਾਰ ਨੇ। ਸੁੱਚਾ ਸਿੰਘ ਲੰਗਾਹ ਜੋ ਐਸਜੀਪੀਸੀ ਮੈਂਬਰ ਸੀ, ਅਕਾਲੀ ਦਲ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀਆਂ ਵੀ ਅਜਿਹੀਆਂ ਇਤਰਾਜ਼ਯੋਗ ਵੀਡੀਓਜ਼ ਸਾਹਮਣੇ ਆਈਆਂ ਸੀ। aman arora ਨੇ ਕਿਹਾ ਕਿ ਇੰਨੀ ਜ਼ਿਆਦਾ ਹਲਕੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਇਹ ਸਭ ਚੋਣਾਂ ਦੇ ਸਮੇਂ ਹੀ ਕਿਉਂ ਨਿਕਲ ਕੇ ਆਉਂਦਾ ਏ। ਇਹ ਲੋਕ ਹੁਣ ਬੈੱਡਰੂਮਾਂ ਤੱਕ ਵੀ ਪਹੁੰਚ ਗਏ ਨੇ। ਦਰਅਸਲ bikram majithia ਦੇ ਵੱਲੋਂ ਕੁਝ ਕਥਿਤ ਇਤਰਾਜ਼ਯੋਗ ਤਸਵੀਰਾਂ ਇਹ ਕਹਿ ਕੇ ਪੋਸਟ ਕੀਤੀਆਂ ਗਈਆਂ ਕਿ ਡਾਕਟਰ ਰਵਜੋਤ ਦੀਆਂ ਇਹ ਪੋਸਟਾਂ ਨੇ, ਡਾਕਟਰ ਰਵਜੋਤ ਦੀਆਂ ਇਹ ਤਸਵੀਰਾਂ ਨੇ, ਜਿਸ ਤੋਂ ਬਾਅਦ ਡਾਕਟਰ ਰਵਜੋਤ ਵੀ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ AI generated ਨੇ ਤੇ ਹੁਣ aman arora ਦਾ ਵੀ ਇਸ ਸੰਬੰਧੀ ਬਿਆਨ। bikram majithia ਨੂੰ ਪੁੱਛਿਆ ਕਿ ਲੰਗਾਹ ਬਾਰੇ ਵੀ ਆਪਣਾ ਖਿਆਲ ਕੀ ਆ, ਉਹ ਵੀ ਦੱਸ ਦਿਓ।
ਜਿਹੜੀ ਇੱਕ ਚੀਜ਼ ਉਹ ਖੁਦ ਹੀ ਕਲੈਰੀਫਾਈ ਕਰ ਚੁੱਕੇ, ਉਹਦੇ ਬਾਰੇ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ।
FIR ਅੱਜ ਜਿਹੜੇ dr ravjot ਕਰ ਰਹੇ ਹੈ, ਮਾਨਹਾਨੀ ਦਾ ਕੇਸ ਵੀ ਕਰ ਰਹੇ ਹੈ, 2:30 ਵਜੇ ਪੀਸੀ ਵੀ ਕਰ ਰਹੇ ਹੈ ਕਿ ਮੇਰੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਇਸਤੇਮਾਲ ਕੀਤਾ ਗਿਆ।
ਨਹੀਂ, ਡੈਫੀਨਿਟਲੀ ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤਾ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे?
नहीं, पार्टी की छवि को धक्का कैसे लगता है जी?
क्योंकि आपके विधायक हैं आपके।
वो उन्होंने कहा है कि मैं, सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे। अब
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ?
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਡੈਫੀਨਿਟਲੀ ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤਾ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे?
नहीं, पार्टी की छवि को धक्का कैसे लगता है जी?
क्योंकि आपके विधायक हैं आपके।
वो उन्होंने कहा है कि मैं, सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे। अब
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ ਚਾਰ ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ।
और टाइमिंग भी चर्चा का विषय, इलेक्शन के दौरान ये सब चीजें।
ये तो मैं तो बोल दिया आपको कि ये सिर्फ और सिर्फ इलेक्शन में क्यों निकल के आता है। और वो भी जो रवजोत ने खुद बोल दिया कि एक्स वाइफ के साथ जो प्राइवेट पिक्चर्स हैं वो मॉर्फिंग करके दे दिए। कोई अब ये लोग लोगों के बेडरूम तक भी घुसेंगे। This is ridiculous यार। This is total nonsense and crap what these people are doing.
Party ਦੇ ਪ੍ਰਧਾਨ aman arora ਦੇ ਵੱਲੋਂ ਪਲਟਵਾਰ ਵੀ ਕੀਤਾ ਗਿਆ ਤੇ ਨਾਲ ਹੀ ਕਿਹਾ ਕਿ ਡਾਕਟਰ ਰਵਜੋਤ ਪਹਿਲਾਂ ਹੀ ਸਪਸ਼ਟੀਕਰਨ ਦੇ ਚੁੱਕੇ ਨੇ ਤੇ ਉਹ ਪ੍ਰੈਸ ਕਾਨਫਰੰਸ ਵੀ ਕਰ ਰਹੇ ਨੇ 2:30 ਵਜੇ। ਦੂਜੇ ਪਾਸੇ ਉਹਨਾਂ ਨੇ bikram majithia ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਕਿ ਜ਼ਿਮਨੀ ਚੋਣ ਤੋਂ ਪਹਿਲਾਂ ਹੀ ਇਹ ਸਭ ਕੁਝ ਕਿਉਂ ਹੋ ਰਿਹਾ ਹੈ, ਚੋਣਾਂ ਦੌਰਾਨ ਹੀ ਇਹ ਸਭ ਕੁਝ ਤਸਵੀਰਾਂ ਇਸ ਤਰ੍ਹਾਂ ਦੇ ਨਿਕਲ ਕੇ ਕਿਉਂ ਸਾਹਮਣੇ ਆਉਂਦੀਆਂ ਨੇ, ਤੇ ਨਾਲ ਹੀ ਕਿਹਾ ਕਿ ਇਹ ਹਲਕੇ ਪੱਧਰ ਦੀ ਰਾਜਨੀਤੀ ਹੈ, ਇਹ ਹੇਠਲੇ ਪੱਧਰ ਦੀ ਰਾਜਨੀਤੀ ਹੈ, ਇੰਨੀ ਹਲਕੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਇਹ ਸਭ ਚੋਣਾਂ ਦੇ ਸਮੇਂ ਹੀ ਕਿਉਂ ਨਿਕਲ ਕੇ ਆਉਂਦਾ ਏ। ਤਾਂ aman arora ਵੀ ਸਾਹਮਣੇ ਆ ਚੁੱਕੇ ਨੇ, ਉਹਨਾਂ ਕਿਹਾ ਕਿ ਇਹ ਲੋਕ ਹੁਣ ਬੈੱਡਰੂਮਾਂ ਤੱਕ ਪਹੁੰਚ ਗਏ ਨੇ। ਤੇ ਸੁੱਚਾ ਸਿੰਘ ਲੰਗਾਹ ਬਾਰੇ ਕੀ ਖਿਆਲ ਹੈ, ਇਹ ਵੀ Aman Arora ਦੇ ਵੱਲੋਂ bikram majithia ਨੂੰ ਪੁੱਛਿਆ ਗਿਆ। ਤੇ ਡਾਕਟਰ ਰਵਜੋਤ ਦੂਜੇ ਪਾਸੇ ਅੱਜ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ FIR ਵੀ ਦਰਜ ਕਰਵਾਉਣਗੇ, ਕਿਉਂਕਿ ਡਾਕਟਰ ਰਵਜੋਤ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਉਹਨਾਂ ਦੀ ਐਕਸ ਵਾਈਫ ਦੀਆਂ ਇਹ ਤਸਵੀਰਾਂ AI generated ਨੇ ਅਤੇ ਇਹ ਐਡਿਟ ਕਰਕੇ ਅਜਿਹੀਆਂ ਤਸਵੀਰਾਂ ਬਣਾਈਆਂ ਗਈਆਂ ਨੇ, ਜਿਸ ਨੂੰ ਲੈ ਕੇ FIR ਦਰਜ ਕਰਾਉਣਗੇ ਅਤੇ ਮਾਣਹਾਨੀ ਦਾ ਮੁਕੱਦਮਾ ਵੀ ਦਰਜ ਕਰਾਉਣਗੇ। ਰਵਜੋਤ ਨੇ ਕਿਹਾ ਕਿ ਮਾਫੀ ਮੰਗਣੀ ਚਾਹੀਦੀ ਹੈ, ਮੈਂ ਕਦੇ ਮੁਆਫ ਨਹੀਂ ਕਰਾਂਗਾ। ਹਾਲਾਂਕਿ ਉਹਨਾਂ ਨਾਲ ਹੀ ਇਹ ਵੀ ਕਿਹਾ ਕਿ ਅਜਿਹੇ ਲੋਕਾਂ ਨੂੰ ਮੈਂ ਕਦੇ ਮੁਆਫ ਨਹੀਂ ਕਰਾਂਗਾ। ਦੂਜੇ ਪਾਸੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ aman arora ਵੀ ਇਸ ਤੇ ਪ੍ਰਤੀਕਰਮ ਉਹਨਾਂ ਦਾ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਹ ਲੋਕ ਹੁਣ ਹੇਠਲੇ ਪੱਧਰ ਦੀ ਰਾਜਨੀਤੀ ਕਰ ਰਹੇ ਨੇ, ਇੰਨੀ ਹਲਕੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਜੀ, ਮੈਂ ਸਮਝਦਾ ਕਿ ਰਾਜਨੀਤੀ ਇੰਨੇ ਹੋਛੇ, ਇੰਨੇ ਹਲਕੇ ਲੈਵਲ ਤੱਕ ਕੋਈ ਵਿਅਕਤੀ ਲੈ ਜਾਊਗਾ, ਇਹ ਮੈਂ ਐਕਸਪੈਕਟ ਨਹੀਂ ਕਰਦਾ, ਇਹ ਜਾਇਜ਼ ਨਹੀਂ ਹੈ। ਬਾਕੀ ਡਾਕਟਰ ਰਵਜੋਤ ਨੇ ਕੱਲ ਟਵੀਟ ਵੀ ਇਹਦੇ ਬਾਰੇ ਕੀਤਾ, ਤੁਸੀਂ ਕਹਿ ਰਹੇ ਹੋ 2:30 ਵਜੇ ਪ੍ਰੈਸ ਕਾਨਫਰੰਸ ਕਰ ਰਹੇ ਨੇ। I think ਉਹ ਸਾਰੀ ਡਿਟੇਲਸ ਨੇ ਜਿਹੜੀਆਂ ਖੁਦ ਹੀ ਤੁਹਾਡੇ ਸਾਹਮਣੇ ਰੱਖ ਦੇਣਗੇ।
लेकिन आप पार्टी प्रधान भी हैं और ऐसे में पार्टी की छवि को भी उस पर धक्का लगता है, तो उस पर क्या कहेंगे? कैसे?
नहीं, पार्टी की छवि को धक्का कैसे लगता है जी?
क्योंकि आपके विधायक हैं आपके।
वो उन्होंने कहा है कि मैं, सुनिए, उन्होंने कहा है कि मेरी एक्स वाइफ के साथ मेरी जो प्राइवेट फोटोज हैं उसको एआई से के साथ उसको मॉर्फिंग करके, उसको छेड़छाड़ करके उसके डाला जा रहा है। ये पार्टी की छवि को इससे कैसे धक्का लगेगा जी? ये तो जो बंदा डाल रहा है उसका किरदार के ऊपर सवाल खड़ा होता है कि वो इतनी हल्की राजनीति करेंगे। अब
ਲੇਕਿਨ ਅਮਨ ਜੀ, ਜਿਸ ਤਰ੍ਹਾਂ ਉਹਨਾਂ ਨੇ ਟਵੀਟ ਕੀਤਾ ਹੈ, ਉਹਨਾਂ ਨੇ ਕਿਹਾ ਕਿ ਪਹਿਲਾਂ ਦੋ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ, ਹੁਣ ਆ ਤੀਜਾ ਲੀਡਰ ਜਿਹੜਾ ਹੈ ਉਹ ਵੀ ਇਸ ਤਰ੍ਹਾਂ ਦੀਆਂ ਉਸਦੀਆਂ ਫੋਟੋਆਂ ਵਾਇਰਲ।
ਕੀ ਲੰਗਾਹ ਸਾਹਿਬ ਬਾਰੇ ਉਹਨਾਂ ਦਾ ਕੀ ਵਿਚਾਰ ਹੈ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਅਸੀਂ ਲੋਕ ਹਾਂ, ਚਾਹੇ ਤੁਸੀਂ ਲੋਕ ਹੋ, ਆਪਾਂ ਡੈਮੋਕ੍ਰੇਸੀ ਦੇ ਲੋਕਤੰਤਰ ਦੇ ਥੰਮ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇੰਨੀ ਹਲਕੀ ਹੋਛੀ ਰਾਜਨੀਤੀ ਸਿਰਫ ਔਰ ਸਿਰਫ 4 ਵੋਟਾਂ ਦੇ ਲਈ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ। ਤੇ ਮਜੀਠੀਆ ਜੀ ਜੇ ਇੰਨੇ ਸਮਾਜ ਦੇ ਠੇਕੇਦਾਰ ਨੇ ਤੇ ਇਹੋ ਜਿਹੀਆਂ ਖਬਰਾਂ ਜਾਂ ਫੋਟੋਆਂ ਉਹਨਾਂ ਨੂੰ ਹਰ ਇਲੈਕਸ਼ਨ ਤੋਂ 2 ਦਿਨ ਪਹਿਲਾਂ ਹੀ ਕਿਉਂ ਮਿਲਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਹੈ ਇੰਨੀ very sorry state of affairs, ਬੜਾ ਅਨਫੋਰਚੂਨੇਟ ਹੈ ਕਿ ਕਿੰਨੇ ਹਲਕੇ ਦਰਜੇ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਪੋਲੀਟੀਕਲ ਲੀਡਰਸ ਨੇ ਜਿਹੜੇ ਕੁਝ ਕੁ ਚੰਦ ਕੀ ਨੇ, ਦੋ ਚਾਰ ਨੇ, ਉਂਗਲਾਂ ਤੇ ਗਿਣ ਲਓ ਸੀ, ਬਾਕੀ ਤਾਂ ਸਾਰੇ ਠੀਕ ਠਾਕ ਹੀ ਨੇ।
और टाइमिंग भी चर्चा का विषय, इलेक्शन के दौरान ये सब।
ये तो मैं तो बोल दिया आपको कि ये सिर्फ और सिर्फ इलेक्शन में क्यों निकल के आता है। और वो भी जो अब रवजोत ने खुद बोल दिया कि एक्स वाइफ के साथ जो प्राइवेट पिक्चर्स हैं वो मॉर्फिंग करके दे दिए। कोई अब ये लोग लोगों के बेडरूम तक भी घुसेंगे। This is ridiculous यार। This is total nonsense and crap what these people are doing.